ਵੋਟ ਕਰਨ, ਇਹੀ ਸਾਨੂੰ ਇੱਕ ਜਿਹੜਾ ਰਾਈਟ ਮਿਲਿਆ ਹੈ, ਮਤਲਬ ਰਾਈਟ ਬੰਦੇ ਨੂੰ ਚੁਣਨੇ ਦਾ। ਅਗਰ ਅਸੀਂ ਸਾਰੇ ਵੋਟ ਪਾਵਾਂਗੇ ਤਾਂ ਹੀ ਸਹੀ ਬੰਦੇ ਨੂੰ ਚੁਣ ਸਕਾਂਗੇ।
ਤੁਹਾਡੀ ਲਗਭਗ ਕਿੰਨੀ ਕੁ ਉਮਰ ਹੋਣੀ ਇਸ ਟਾਈਮ?
70 ਪਲੱਸ।
ਤੇ ਕਿੰਨੀ ਕੁ ਮਤਲਬ ਕਈ ਵੋਟਾਂ ਤੁਸੀਂ ਹਿੱਸਾ ਲਿਆ ਹੋਣਾ?
ਹਾਂਜੀ।
ਤੇ ਖਾਸ ਕਰਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਕਿ ਤੁਸੀਂ ਬਜ਼ੁਰਗ ਹੋ ਕੇ ਇੰਨੇ ਤੜਕੇ ਆ ਗਏ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਵੀ ਉਹ ਵੀ ਸੁੱਤੇ ਉੱਠੇ, ਉਹ ਸੁੱਤੇ ਪਏ ਆ, ਹਾਲੇ ਤੱਕ ਵੀ ਆ ਕੇ ਵੋਟ ਪਾਉਣ।
ਹਾਂਜੀ ਹਾਂਜੀ।
ਕੀਤੀ ਹੈ, ਕੀ ਕਹਿਣਾ?
ਸਰ, ਅਸੀਂ ਇਹ ਸੋਚ ਕੇ ਵੋਟ ਕੀਤੀ ਹੈ ਜੀ, ਜੋ ਵੀ ਇਲਾਕੇ ਦਾ ਕੌਂਸਲਰ ਬਣੇ, ਸਾਡੇ ਚੰਗੇ ਕੰਮ ਕਰੇ, ਸਾਨੂੰ ਦੁੱਖ ਸੁੱਖ ਦਾ ਸਾਥੀ ਹੋਵੇ, ਜਦੋਂ ਵੀ ਅਸੀਂ ਉਹਨੂੰ ਆਵਾਜ਼ ਮਾਰੇ ਸਾਡੀ ਅੱਧੀ ਆਵਾਜ਼ ਤੇ ਆਵੇ।
ਜੀ, ਤੇ ਕਿੰਨਾ ਕੁ ਉਤਸ਼ਾਹ ਸੀ ਵੋਟ ਨੂੰ ਲੈ ਕੇ?
ਸਰ, ਵੋਟ ਨੂੰ ਲੈ ਕੇ ਬਹੁਤ ਉਤਸ਼ਾਹ ਸੀ, ਕਿਉਂਕਿ ਦੇਖੋ ਜੀ, ਅੱਜ ਕਿੰਨੇ ਚਿਰ ਹੋ ਗਏ ਕੋਈ ਕੌਂਸਲਰ ਕੋਈ ਨਹੀਂ ਸੀ ਤੇ ਕੰਮ ਕਰਾਉਣ ਦੀ ਦਿੱਕਤ ਆਉਂਦੀ ਸੀ, ਐਮਐਲਏ ਸਾਹਿਬ ਕੋਲ ਜਾਣਾ ਪੈਂਦਾ ਸੀ। ਪਰ ਉਹ ਕੁਝ ਕੰਮ ਹੁੰਦੇ ਜਿਹੜੇ ਵਾਰਡ ਦੇ ਕੌਂਸਲਰ ਕੋਲ ਹੀ ਹੋ ਜਾਂਦੇ ਆ, ਐਮਐਲਏ ਸਾਹਿਬ ਕੋਲ ਨਹੀਂ ਜਾਣਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਸਾਨੂੰ ਵਾਰਡ ਨੰਬਰ 52 ਤੋਂ ਚੰਗਾ ਤੇ ਵਧੀਆ ਕੌਂਸਲਰ।
सर, आपका नाम जी?
अमन जी।
वोट डाले हैं, क्या कहना चाहेंगे, सुबह सुबह तड़के ही आ गए?
देखो सर, जिन्हें हो सके सवेरे सवेरे मॉर्निंग आना चाहिए, जल्दी जल्दी वोटें दें, क्योंकि समाज कम है, इसलिए हमें अपील कर रहे हैं सभी को ये अभी सुबह जितनी हो सके करे अपील।
लोगों को वोट, अपने वोट का अधिकार प्रयोग करना चाहिए।
बिल्कुल बिल्कुल प्रयोग करें, क्योंकि समय कम है ना, 7 से 4 बजे है।
हाँ, समय
कि जितनी जल्दी हो सके वोटें आप करें, आप भुगतान करें जितनी जल्दी। मैं यही अपील करता हूँ आप सभी को।
ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਕੇ ਆਏ ਹੋ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਦਾ ਜੀ, ਆਪਣਾ ਵੋਟ ਦਾ ਅਧਿਕਾਰ ਆ ਕਿਹੜਾ, ਉਹ ਵੋਟ ਆ ਕੇ ਪਾਓ, ਕਿਉਂਕਿ ਤੁਹਾਨੂੰ ਵੋਟ ਦਾ ਅਧਿਕਾਰ ਮਿਲਿਆ। ਵੋਟ ਜਿਹਨੂੰ ਮਰਜ਼ੀ ਪਾਓ, ਵੋਟ ਪਾਓ ਜ਼ਰੂਰ, ਵੋਟ ਜਾਇਆ ਨਾ ਕਰਿਓ। ਤੁਹਾਡੀ ਵੋਟ ਨਾਲ ਹੀ ਮਤਲਬ ਕਾਰਪੋਰੇਸ਼ਨ ਦੇ ਹਾਊਸ ਬਣਨਾ, ਤੁਹਾਡੀ ਵੋਟ ਨਾਲ ਹੀ ਐਮਐਲਏ ਬਣਦੇ, ਤੁਹਾਡੀ ਵੋਟ ਨਾਲ ਐਮਪੀ ਬਣਦੇ ਆ। ਇਸ ਕਰਕੇ ਵੋਟ ਦਾ ਇਸਤੇਮਾਲ ਜ਼ਰੂਰ ਕਰੋ।
ਠੀਕ ਹੈ। ਹਾਂਜੀ।